ਕਹਿ ਸਕਦੇ ਹੋ ਜੀ ਪੰਜਾਬੀਆਂ ਦੀ ਮਰੂਤੀ ਕਾਰ।
ਪੰਜਾਬੀਆਂ ਦੀ ਮਰੂਤੀ, ਤੇਲ ਖਰਚਾ ਜਮਾ ਹੀ ਨਹੀਂ।
ਹਾਂਜੀ, ਤੇਲ ਖਰਚਾ ਜਮੇ ਨਹੀਂ, ਰਿਪੇਅਰ ਦੀ ਜਿੱਥੇ ਮਰਜ਼ੀ ਆਪ ਹੀ ਖੋਲ ਕੇ ਕਰ ਲਓ। ਸਾਡੇ ਪੰਜਾਬੀਆਂ ਦੀ ਪਹਿਲੀ ਪਸੰਦ ਹੀ ਫਰੇਟ ਰਨਰ ਆ।
ਆਹੋ, ਇਹ ਵੀ ਠੀਕ ਹੈ।
ਟਰੈਕਟਰ ਵਾਲਾ ਮਕੈਨਿਕ ਵੀ ਇਹਨੂੰ ਖੋਲ ਕੇ ਠੀਕ ਕਰ ਸਕਦਾ।
ਅੱਛਾ, ਇਹਨੂੰ ਗੱਲਬਾਤ, ਇਹ ਕਿਹੜਾ ਮਾਡਲ ਆ ਬਾਈ ਜੀ ਇਹ?
ਹਾਂਜੀ, ਇਹ 22 ਦਾ ਜੀ, 2000।
2022।
ਜਿਵੇਂ ਕਹਿੰਦੇ ਨੇ ਖੇਤੀਬਾੜੀ ਵਾਲਾ ਕਿੱਤਾ ਵਾ, ਪੰਜਾਬੀ ਖੇਤੀ ਨਹੀਂ ਛੱਡ ਸਕਦੇ, ਉਵੇਂ ਸਾਡੇ ਪੰਜਾਬੀ ਟਰੱਕ ਨਹੀਂ ਛੱਡ ਸਕਦੇ।
ਹਾਂ
ਕਹਿੰਦੇ ਹੁੰਦੇ ਸੀ ਵੀ ਬੈਂਕ ਦਾ ਟਰੱਕ ਆ, ਬਗਾਨਾ ਪੁੱਤ ਚਲਾ ਰਿਹਾ, ਜੇ ਫ੍ਰੀ ਹੋ ਗਿਆ ਤਾਂ ਓਨਰ ਦਾ, ਨਹੀਂ ਬੈਂਕ ਦਾ ਤਾਂ ਹੈਗਾ ਹੀ ਹੈਗਾ।
ਹਾਂ ਹਾਂ, ਹੈਗਾ ਹੀ ਹੈਗਾ।
ਤੇ ਇੱਥੇ ਵੀ ਉਹੀ ਕੰਮ ਆ, ਜਿਹੜੇ ਮਿਹਨਤ ਕਰਦੇ ਨੇ, ਮੈਂ ਉਹਨਾਂ ਬੰਦਿਆਂ ਨੂੰ ਵੀ ਜਾਣਦਾ ਜਿਨ੍ਹਾਂ ਨੇ ਇੱਕ ਤੋਂ 100-100 ਟਰੱਕ ਬਣਾਏ ਨੇ।
ਆਪਣੇ ਟਰੈਕਟਰ ਨਹੀਂ ਆਉਂਦੇ ਰਹੇ, ਉਹੀ ਕੰਪਨੀ ਦਾ ਨਹੀਂ ਕਿਤੇ?
ਉਹੀ ਸੇਮ ਉਹੀ ਕੰਪਨੀ ਆ ਜੀ।
ਉਹ ਇਹ ਟਰੈਕਟਰ ਲਾਲ ਰੰਗ ਵਾਲੇ ਆਪਣੇ ਐਂਟਰ ਕਹਿੰਦੇ ਸੀ ਆਪਾਂ ਨੂੰ, ਤੇ ਮਨੂੰ ਆਵੇ।
ਹਾਂਜੀ, ਨਹੀਂ ਅਸੀਂ ਕਹਿੰਦੇ ਵੀ ਜਿਹੜਾ ਸਾਡੇ ਕੋਲ ਕੋਈ ਆਵੇ ਤੇ ਉਹ ਇੱਕ ਚੀਜ਼ ਨੂੰ ਦੇਖ ਕੇ ਜ਼ਰੂਰ ਆਵੇ ਵੀ ਕਮ ਸੇ ਕਮ ਆਲੇ ਦੁਆਲੇ ਰੇਟ ਪੁੱਛਿਆ ਆਵੇ,
ਹਾਂ ਹਾਂ, ਅੱਛਾ, ਪਹਿਲਾਂ ਗਿੜਾ ਦੇ ਆਵੇ ਘੁੰਮ ਕੇ।
ਪਹਿਲਾਂ ਗੇੜਾ ਦੇ ਆਵੇ, ਉਸ ਤੋਂ ਬਾਅਦ ਸਾਡੇ ਕੋਲੇ ਆ ਜਾਵੇ।
ਹਾਂ,
ਤੇ ਸਾਰੀਆਂ ਡੀਲਰਸ਼ਿਪਾਂ ਤੋਂ ਆਪਾਂ 10 ਤੋਂ 12,000 ਟਰੱਕ ਹੀ ਸਸਤਾ ਦੇ ਦਿੰਦੇ ਅਗਲੇ ਨੂੰ।
10-12 ਹਜ਼ਾਰ ਡਾਲਰ ਇੰਡੀਆ ਦੇ, ਹਾਂ, ਡਾਲਰਾਂ ਦੇ ਹਿਸਾਬ ਨਾਲ ਗੱਲ ਹੋਣੀ ਆ ਤੇ।
ਹਾਂਜੀ, ਡਾਲਰ, ਰੁਪਈਏ ਨਹੀਂ ਡਾਲਰ ਹਿਸਾਬ ਨਾਲ ਕਰੀਆ। ਇਹ ਕਹਿ ਸਕਦੇ ਹੋ ਵੀ ਜੇ ਕਿਸੇ ਬੰਦੇ ਨੇ ਜ਼ਿਆਦਾ ਟਰੱਕ ਚਲਾਉਣਾ ਚਾਹੁੰਦਾ ਵੀ ਨਹੀਂ ਥੱਕਦਾ, ਜਿਵੇਂ ਬਹੁਤ ਹੀ ਕੰਫਰਟੇਬਲ ਟਰੱਕ ਆ ਇਹ, ਇਹਨੂੰ ਉਹ ਬੰਦੇ ਲੈ ਲੈਂਦੇ ਨੇ ਵੀ 1000 ਮਾਈਲ ਕੱਢ ਕੇ ਵੀ, ਚਲੋ ਹੁਣ ਤਾਂ ਇਹ ਲੋਕਾਂ ਲੱਗ ਗਈਆਂ, ਪਹਿਲਾਂ 1000 ਮਾਈਲ ਕੱਢ ਕੇ 1200 ਮਾਈਲ ਕੱਢ ਕੇ ਬੰਦੇ ਟਰੱਕ ਖੜਾਉਂਦੇ ਹੁੰਦੇ ਸੀ।
ਹਾਂ ਹਾਂ ਜੀ,
ਤੇ ਇੱਕੋ ਕਹਾਵਤ ਹੁੰਦੀ ਸੀ ਵੀ Volvo ਦੇ ਵਿੱਚ ਟਰੱਕ 'ਚ ਕੋਈ ਥੱਕਦਾ ਨਹੀਂ ਗਾ।
ਥੱਕਦਾ ਨਹੀਂ
ਤੇ ਮੈਂ ਥੋੜਾ ਜਿਹਾ ਆਪ ਵੀ ਟਰੱਕ ਚਲਾਇਆ, ਪਰ ਮੇਰੀ ਵੀ ਪਹਿਲੀ ਰਹਿਮਸ ਇਹੀ ਸੀ ਵੀ Volvo ਵਰਗਾ ਟਰੱਕ ਹੀ ਕੋਈ ਨਹੀਂਗਾ।
ਜੀ। ਟਰੱਕ
ਸਾਡੇ ਕੋਲ ਨਵੇਂ ਡਰਾਈਵਰ ਨੇ ਰੀਫਰ ਨੇ, ਸਾਡੇ ਕੋਲ ਵਿਵਾਸ਼ ਦੀ ਸਬ ਡੀਲਰਸ਼ਿਪ ਵੀ ਆ, ਤੇ ਜੇ ਕਿਸੇ ਵੀਰ ਨੂੰ ਟ੍ਰੇਲਰ ਵੀ ਚਾਹੀਦੇ ਹੋਣ ਤੇ ਉਹ ਵੀ ਅਸੀਂ ਵਧੀਆ, ਵਿਵਾਸ਼ ਦਾ ਇੱਕ ਆਪਣਾ ਬ੍ਰਾਂਡ ਆ।
ਜੀ ਜੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਕੈਲਗਰੀ 'ਚ ਪਹੁੰਚ ਚੁੱਕਿਆ ਵਾਂ ਸ਼ਾਨ ਟਰੱਕ ਸੇਲਜ਼ ਵਾਲਿਆਂ ਕੋਲੇ। ਤੁਹਾਨੂੰ ਮੈਂ ਦੱਸ ਦਿਆਂ, ਬਹੁਤ ਨਵੇਂ ਤੋਂ ਨਵੇਂ ਟਰੱਕ ਖੜੇ ਆ ਇੱਥੇ। ਤੁਹਾਨੂੰ ਮੁਲਾਕਾਤ ਕਰਾਉਣੀ ਆ ਰਸ਼ਪਾਲ ਸਿੰਘ ਭੰਡਾਲ ਸਾਹਿਬ ਦੇ ਨਾਲ। ਤੁਹਾਨੂੰ ਮੈਂ ਦੱਸ ਦਿਆਂ, ਤੁਸੀਂ ਪੁਰਾਣੇ ਟਰੱਕ ਲੈ ਵੀ ਸਕਦੇ ਹੋ ਇੱਥੋਂ ਤੇ ਸੇਲ ਪਰਚੇਜ ਦਾ ਵੀ ਕਰ ਸਕਦੇ ਹੋ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਭੰਡਾਲ ਸਾਹਿਬ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਕਿਰਪਾ ਜੀ ਮਹਾਰਾਜ ਦੀ, ਤੁਸੀਂ ਦੱਸੋ ਜੀ।
ਸ਼ੁਕਰ ਆ ਵੀ ਗੱਲ ਹੈਗੀ ਹੈ ਵੀ ਟਰੱਕਾਂ 'ਚ ਦਬਦਬਾ ਆਪਣੇ ਪੰਜਾਬੀਆਂ ਦਾ ਪਹਿਲੇ ਦਿਨੋਂ ਹੀ।
ਭਾਜੀ ਦੇਖੋ, ਟਰੱਕਾਂ 'ਚ ਦਬਦਬਾ ਪੰਜਾਬੀਆਂ ਦਾ, ਜਿਵੇਂ ਕਹਿੰਦੇ ਨੇ ਖੇਤੀਬਾੜੀ ਵਾਲਾ ਕਿੱਤਾ ਵਾ, ਪੰਜਾਬੀ ਖੇਤੀ ਨਹੀਂ ਛੱਡ ਸਕਦੇ, ਉਵੇਂ ਸਾਡੇ ਪੰਜਾਬੀ ਟਰੱਕ ਨਹੀਂ ਛੱਡ ਸਕਦੇ।
ਹਾਂ, ਇੱਥੇ ਟਰੱਕ ਬੀਜ ਲਏ ਇਹਨਾਂ ਨੇ ਆ ਕੇ।
ਟਰੱਕ ਬੀਜ ਲਏ ਅਸੀਂ ਇੱਥੇ ਆ ਕੇ, ਖੇਤੀ ਵਾਲਾ ਕੰਮ ਵੀ ਹੈ ਨਹੀਂ ਸੀ, ਪਾਣੀ ਡੂੰਘੇ ਨੇ ਤੇ ਸਨੋ ਜ਼ਿਆਦਾ ਪੈਂਦੀ, ਉਹਦੇ ਕਰਕੇ ਅਸੀਂ ਕਿਹਾ ਟਰੱਕਾਂ ਵਾਲਾ ਕੰਮ ਕਰ ਲਈਏ।
ਹਾਂ ਹਾਂ ਹਾਂ,
ਕੋਈ ਜੱਟਾਂ ਦਾ ਕੰਮ ਹੀ ਇੱਕ ਚੀਜ਼ ਆ, ਜਾਂ ਇਹਨਾਂ ਨੂੰ ਖੇਤੀ ਆਉਂਦੀ ਆ ਜਾਂ ਟਰੱਕ ਆਉਂਦੇ ਨੇ।
ਉੱਥੇ ਵੀ ਆਈ ਸੀ ਅੱਗੇ ਸੁਣਦੇ ਸੀ ਬਾਪੂ ਨੇ ਤੋਂ ਕਲਕੱਤੇ ਨੂੰ।
ਭਾਜੀ ਮੈਂ ਦੱਸਣਾ ਚਾਹੁੰਦਾ, ਅਸੀਂ ਪੁਰਾਣੇ ਟਰਾਂਸਪੋਰਟਰ ਹਾਂ, ਅਸੀਂ ਸਾਰਿਆਂ ਬਜ਼ੁਰਗਾਂ ਦੀਆਂ ਗੱਲਾਂ ਸੁਣੀਆਂ ਨੇ ਤੇ ਬੜੀ ਇੱਕ ਸੌਖੀ ਜਿਹੀ ਕਹਾਵਤ ਆ, ਕਹਿੰਦੇ ਹੁੰਦੇ ਸੀ ਵੀ ਬੈਂਕ ਦਾ ਟਰੱਕ ਆ, ਬਗਾਨਾ ਪੁੱਤ ਚਲਾ ਰਿਹਾ, ਜੇ ਫ੍ਰੀ ਹੋ ਗਿਆ ਤਾਂ ਓਨਰ ਦਾ, ਨਹੀਂ ਬੈਂਕ ਦਾ ਤਾਂ ਹੈਗਾ ਹੀ ਹੈਗਾ।
ਜੀ ਜੀ, ਹੂੰ, ਹਾਂ ਹਾਂ, ਹੈਗਾ ਹੀ ਹੈਗਾ
ਤੇ ਇੱਥੇ ਵੀ ਉਹੀ ਕੰਮ ਆ, ਜਿਹੜੇ ਮਿਹਨਤ ਕਰਦੇ ਨੇ, ਮੈਂ ਉਹਨਾਂ ਬੰਦਿਆਂ ਨੂੰ ਵੀ ਜਾਣਦਾ ਜਿਨ੍ਹਾਂ ਨੇ ਇੱਕ ਤੋਂ 100-100 ਟਰੱਕ ਬਣਾਏ ਨੇ।
ਜੀ।
ਬਹੁਤ ਮਿਹਨਤੀ ਮੁੰਡੇ ਨੇ, ਬਹੁਤ ਮਿਹਨਤ ਕੀਤੀ ਆ ਸਾਡੇ ਪੰਜਾਬੀਆਂ ਨੇ ਇੱਥੇ, ਤੇ ਅੱਜ ਇਹਨਾਂ ਦਾ ਨਾਮ ਚੱਲਦਾ ਇਸ ਚੀਜ਼ ਤੇ। ਤੇ ਪਰ ਮੈਂ ਤੁਹਾਨੂੰ ਇੱਕ ਚੀਜ਼ ਅੱਜ ਵੀ ਦੱਸਣਾ ਚਾਹੁੰਦਾ ਵੀ ਟਰੱਕ ਉਹ ਚੀਜ਼ ਆ, ਜਦੋਂ ਟਾਇਰ ਘੁੰਮਦਾ ਤਾਂ ਪੈਸੇ ਸਟਾਰਟ ਕਰ ਦਿੰਦਾ, ਜਦੋਂ ਟਰੱਕ ਰੁਕਦਾ ਉਦੋਂ ਸਟਾਪ ਹੁੰਦੇ ਨੇ।
ਹਾਂ,
ਟਰੱਕ ਸਟਾਰਟ ਕਰਦੇ ਸਾਰ ਤੁਹਾਡੀ ਪਾਕਟ 'ਚ ਪੈਸੇ ਆ ਜਾਂਦੇ ਨੇ।
ਰੱਬ ਕਰਕੇ ਚੱਕਾ ਚੱਲਦਾ ਹੀ ਰਵੇ।
ਚੱਲਦਾ ਹੀ ਰਹੇ ਜੀ।
ਤੇ ਬਾਈ ਜੀ ਗੱਲ ਹੈਗੀ ਏ ਟਰੱਕਾਂ ਦੀ ਗੱਲ ਕਰੀਏ, ਤੁਹਾਡਾ ਪਿੰਡ ਦੱਸਿਓ ਕਿਹੜਾ ਆਪਣਾ ਇੰਡੀਆ ਦੇ ਵਿੱਚ, ਪੰਜਾਬ ਚੋਂ ਆਪਣਾ,
ਮੇਰਾ ਪਿੰਡ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਅਜਨੌਤ ਪਿੰਡ ਪੈਂਦਾ, ਗਿੱਲਾਂ ਵਾਲੀ ਨਹਿਰ ਦੇ ਉੱਤੇ, ਜਿੱਥੇ ਨਹਿਰ ਦੇ ਵਿੱਚ ਸੋਲਰ ਸਿਸਟਮ ਲੱਗਿਆ।
ਜਿੱਥੇ ਉਹ ਸ਼ੀਸ਼ੇ ਵਾਲੇ ਲੱਗੇ ਆ?
ਸੁਖਵਿੰਦਰ ਸੁੱਖੀ ਨੇ ਕਿਹਾ ਖੰਡ ਨਾਲੋਂ ਮਿੱਠਾ ਪਾਣੀ ਸਿੱਧਵਾਂ ਵਾਲੀ ਨਹਿਰ ਦਾ, ਉਸ ਨਹਿਰ ਦੇ ਉੱਤੇ ਪਿੰਡ ਆ ਸਾਡਾ।
ਹਾਂ, ਹਾਏ ਰੱਬਾ ਮੇਰਿਆ, ਆਹ ਗੱਲ ਆ। ਤੇ ਬਾਈ ਜੀ ਗੱਲ ਹੈਗੀ ਏ, ਟਰੱਕ ਆਪਣੇ ਕੋਲੇ ਤੁਸੀਂ ਖਰੀਦਦੇ ਵੀ ਹੋ ਪੁਰਾਣੇ ਤੇ ਵੇਚਦੇ ਵੀ ਹੋ, ਹਨਾ?
ਹਾਂਜੀ, ਖਰੀਦਦੇ ਵੀ ਆ, ਸੇਲ ਵੀ। ਹਾਂਜੀ, ਸੇਲ ਪਰਚੇਜ ਦਾ ਕੰਮ ਹੀ ਇਹੀ ਹੋਵੇ।
ਸਿਰ ਪਰ ਕੇ ਸ਼ਾਨ ਟਰੱਕ ਦੇ ਨਾਂ ਤੇ ਤੁਹਾਡੀ ਹੈ ਨਾ ਕੰਪਨੀ।
ਹਾਂਜੀ, ਸ਼ਾਨ ਟਰੱਕ ਸੇਲ ਦੇ ਨਾਂ ਤੇ।
ਇਹ ਐਡਰੈਸ ਦੱਸੋਗੇ ਮਾੜਾ ਜਿਹਾ ਕੀ ਆ ਇਹ?
ਇਹ ਸਾਡਾ 80 85 80 25 84 ਸਟਰੀਟ ਦੇ ਉੱਤੇ ਆ ਤੇ ਬੜੀ ਸੌਖੀ ਜਿਹੀ ਲੋਕੇਸ਼ਨ ਆ।
ਜੀ?
84 ਹੈ ਜਦੋਂ ਐਂਡ ਹੋ ਗਿਆ ਜਾ ਕੇ ਗਲੈਨਮੋਰ ਦੇ ਕੋਲੇ ਲੋਕੇਸ਼ਨ ਤੁਹਾਨੂੰ ਦਿੰਦੀ ਹੈ, ਗਲੈਨਮੋਰ ਤੋਂ ਵੀ ਦਿਖਦੀ ਆ।
ਹਾਂ, ਆ ਟਾਵਰ ਲੱਗਾ ਵੱਡਾ ਆਪਣੇ,
80 ਹਾਂਜੀ, ਵੱਡਾ ਟਾਵਰ ਲੱਗਾ ਹੈ, ਬੰਦਾ ਲੱਭਣ 'ਚ ਸੌਖਾ ਹੋ ਜਾਂਦਾ ਥੋੜਾ ਜਿਹਾ।
ਲੱਭਣਾ ਸੌਖਾ ਹੋ ਜਾਂਦਾ। ਤੇ ਬਾਈ ਜੀ ਕਿੱਧਰੋਂ ਸ਼ੁਰੂ ਕਰੀਏ? ਟ੍ਰੇਲਰ ਵੀ ਕਿ ਉਧਰੋਂ ਸ਼ੁਰੂ ਕਰ ਲਈਏ ਇੱਕ ਪਾਸਿਓਂ?
ਟ੍ਰੇਲਰ ਵੀ ਆਪਣੇ ਨੇ ਜੀ, ਟ੍ਰੇਲਰ ਵੀ ਜੋ। ਹਾਂਜੀ।
ਆਜੋ ਆਜੋ ਭਰਾ। ਫਿਰ ਕਿੰਨਾ ਚਿਰ ਹੋ ਗਿਆ ਇਸ ਕੰਮ ਦੇ ਵਿੱਚ?
ਭਾਜੀ, ਮੈਨੂੰ ਟਰੱਕਿੰਗ ਕਰਦੇ ਨੂੰ ਤਾਂ ਦੇਖ ਲਓ, ਮੈਂ ਇੰਡੀਆ ਤੋਂ ਹੀ ਟਰੱਕਿੰਗ ਕਰਦਾ ਆਇਆ ਵੀ ਖਾਨਦਾਨੀ ਬਣ ਗਏ ਵੀ ਇੱਥੇ ਆ ਕੇ ਵੀ 2015 ਤੋਂ ਟਰੱਕਿੰਗ ਕਰ ਰਹੇ ਆ ਤੇ ਸੇਲ ਪਰਚੇਜ ਦਾ ਕੰਮ ਕਰਦੇ ਸਾਨੂੰ 6 ਸਾਲ ਹੋਏ ਨੇ।
ਖਾਨਦਾਨੀ ਬਣ ਗਏ। ਹਾਂ ਹਾਂ, 6 ਸਾਲ ਹੋ ਗਏ। ਇਹ ਆ ਗਿਆ ਮੈਕ।
ਹਾਂਜੀ, ਇਹ ਆ ਗਿਆ ਜੀ ਮੈਕ ਦਾ ਟਰੱਕ ਆ, 2020 ਦੇ ਨੇ ਤੇ ਸਾਡੇ ਕੋਲ ਇਹਦੇ ਨਾਲ ਦੇ 4 ਤੋਂ 5 ਯੂਨਿਟ ਅਵੇਲੇਬਲ ਨੇ ਜੋ ਸਿਰਫ ਸ਼ਾਪ ਤੇ ਗਏ ਨੇ ਚੈੱਕ ਹੋਣ ਦੇ ਲਈ।
ਹਾਂ ਜੀ,
ਤੇ ਸਾਡੇ ਕੋਲ ਕਾਫੀ ਟਰੱਕ ਨੇ ਮੈਕ ਦੇ, ਜੇ ਕੋਈ ਇੰਟਰਸਟ ਹੋਵੇ ਤਾਂ ਕੋਈ ਜ਼ਰੂਰ ਅਸੀਂ ਲੈ ਸਕਦਾ।
ਬਿਲਕੁਲ ਬਿਲਕੁਲ। ਅੰਦਰੋਂ ਮਾੜੀ ਝਾਤ ਪਵਾ ਦਿਆਂ ਮੈਂ ਮੋਟੀ ਜੀ, ਅਗਲੇ ਨੂੰ ਪਤਾ ਤਾਂ ਲੱਗੇ ਵੀ ਗੱਲ ਕਿੱਡੀ ਹੈ।
ਹਾਂਜੀ,
ਬਾਈ 5 ਸਟਾਰਾਂ ਵਰਗੇ ਟਰੱਕ ਆ ਯਾਰ, ਹੈ।
ਬਸ ਕਾਰਾਂ ਵਰਗੇ ਨੇ ਜੀ।
ਮੈਂ ਦੇਖਿਆ, ਮੈਂ ਦਿਖਾ ਦਿਆਂ ਅੰਦਰੋਂ ਜਾ ਕੇ ਮਾੜਾ ਜਿਹਾ ਝਾਤ ਪਵਾ ਦਿਆਂ ਤੁਹਾਨੂੰ ਦਰਸ਼ਕੋ, ਪਤਾ ਲੱਗ ਜੂਗਾ ਟਰੱਕ ਕਿਹੜੇ ਹਿਸਾਬ ਕਿਤਾਬ ਦੇ ਆ। ਲੈ ਆ ਦੇਖਿਓ ਕਿਹੜਾ ਮਾਰਿਓ ਨਿਗਾ, ਗੱਲ ਬਣਾਈ ਪਈ ਆ। ਲੈ ਇਹ ਬਾਈ ਜੀ ਇਹਨਾਂ ਦੀ ਕੋਈ ਗਾਰੰਟੀ ਵਾਰੰਟੀ ਵੀ ਹੁੰਦੀ ਆ ਕੋਈ ਇੰਜਣ ਦੀ?
ਹਾਂਜੀ ਭਾਜੀ, ਸਾਰੇ ਟਰੱਕਾਂ 'ਚ ਵਾਰੰਟੀਆਂ ਨੇ, ਠੀਕ ਹੈ।
ਜੀ
ਜੇ ਕਿਸੇ ਟਰੱਕ 'ਚ ਵਾਰੰਟੀ ਨਹੀਂ ਵੀ ਹੈਗੀ ਤਾਂ ਅਸੀਂ ਉਹਨਾਂ ਨੂੰ ਸਟੈਂਡਰਡ ਵਾਰੰਟੀ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਜੀ, ਪ੍ਰੋਵਾਈਡ ਕਰਾ ਦਿੰਦੇ ਹੋ ਉਹ ਸਾਰੇ ਹੀ ਹੱਲ।
ਹਾਂਜੀ, ਬਾਕੀ ਜੋ ਅਸੀਂ ਟਰੱਕ ਦਿੰਦੇ ਹਾਂ, ਅਸੀਂ ਆਲਮੋਸਟ ਚੈੱਕ ਕਰਵਾ ਕੇ ਜੇ ਕੋਈ ਪ੍ਰੋਬਲਮ ਆ ਵੀ ਜਾਵੇ, ਅਸੀਂ ਤਾਂ ਵੀ ਆਪਣੇ ਕਸਟਮਰ ਦੇ ਨਾਲ ਖੜੀਦਾ, ਕਿਉਂਕਿ ਇੱਕ ਵਿਸ਼ਵਾਸ ਦੇ ਲਈ।
ਬਿਲਕੁਲ। ਤੇ ਆਹ ਇੱਕ ਗੱਲ ਕਰੀਏ, ਕਿਉਂਕਿ ਦਰਸ਼ਕਾਂ ਦਾ ਵੀ ਸਮਾਂ ਕੀਮਤੀ ਆ, ਇਸ ਕਰਕੇ ਆਹ ਆ ਗਿਆ ਇੰਟਰਨੈਸ਼ਨਲ।
ਹਾਂਜੀ,
ਆਇਓ ਵੀਰੇ, ਸੇਵ ਕਰ ਦਿਖਾ ਦਿਓ।
ਇਹ ਇੰਟਰਨੈਸ਼ਨਲ ਟਰੱਕ ਹੈ ਜੀ, ਕਈ ਲੋਕ, ਹਾਂਜੀ, ਸ਼ਿਕਾਗੋ ਵਾਲਿਆਂ ਦਾ ਜੀ।
ਇਹ ਹਾਰਵੈਸਟਿੰਗ ਕੰਪਨੀ ਵਾਲਿਆਂ ਦਾ ਹਨਾ, ਅਮਰੀਕਨ ਸ਼ਿਕਾਗੋ ਵਾਲਿਆਂ ਦਾ।
ਤੇ ਇਹ ਮੈਨੂਅਲ ਟਰੱਕ ਆ, ਕਈ ਲੋਕ ਸ਼ੌਂਕ ਰੱਖਦੇ ਨੇ ਵੀ ਮੈਨੂਅਲ ਟਰੱਕ ਚਾਹੀਦਾ ਸਾਨੂੰ, ਤੇ ਉਹਦੇ ਲਈ ਅਸੀਂ ਮੈਨੂਅਲ ਵੀ ਸਾਡੇ ਕੋਲ ਹੈਗੇ ਨੇ ਟਰੱਕ, ਜੇ ਕੋਈ ਬੰਦਾ ਚਾਹੇ, ਕਿਉਂਕਿ ਨਵੇਂ ਮੁੰਡੇ ਤਾਂ ਨਹੀਂ ਮੈਨੂਅਲ ਚਲਾਉਂਦੇ, ਉਹ ਤਾਂ ਆਟੋ ਚਲਾਉਂਦੇ ਨੇ, ਪਰ ਅਸੀਂ ਇਹਨਾਂ ਲਈ ਮੈਨੂਅਲ ਟਰੱਕ ਵੀ ਸਾਡੇ ਕੋਲ ਹੈਗਾ ਸਟਾਕ ਦੇ ਵਿੱਚ, ਜੇ ਕੋਈ ਲੈਣਾ ਚਾਹਵੇ।
ਹਾਂ, ਉਹ ਤਾਂ ਆਟੋਮੈਟਿਕ। ਹਾਂ, ਇਹ ਇੰਟਰਨੈਸ਼ਨਲ ਆਪਣੇ ਟਰੈਕਟਰ ਨਹੀਂ ਆਉਂਦੇ ਰਹੇ, ਉਹੀ ਕੰਪਨੀ ਦਾ ਨਹੀਂ ਕਿਤੇ?
ਉਹੀ ਸੇਮ ਉਹੀ ਕੰਪਨੀ ਹੈ ਜੀ।
ਉਹ ਇਹ ਟਰੈਕਟਰ ਲਾਲ ਰੰਗ ਵਾਲੇ ਆਪਣੇ ਐਂਟਰ ਕਹਿੰਦੇ ਸੀ ਆਪਾਂ ਨੂੰ।
ਹਾਂਜੀ,
ਆਹ ਦੇਖੋ, ਆਹ ਇਹ ਬਹੁਤ ਰੇਅਰ, ਇਹ ਘੱਟ ਪਾਏ ਜਾਂਦੇ ਆਮ, ਹਨਾ?
ਇਹ ਥੋੜੇ ਆਪਣੇ ਇਹਦੀ ਥੋੜੀ ਜਿਹੀ ਮਾਰਕੀਟ ਜ਼ਿਆਦਾ ਚੰਗੀ ਨਹੀਂ ਕਹਿ ਸਕਦੇ, ਪਰ ਜਿਹੜੇ ਲੋਕ ਇੰਟਰਨੈਸ਼ਨਲ ਲੈਂਦੇ ਨੇ, ਜਿਵੇਂ ਹੁਣ ਸਾਡੇ ਇੱਥੇ ਕਈ ਕੰਪਨੀਆਂ ਨੇ, ਲਾਈਟ ਸਪੀਡ ਆ, ਉਹਨਾਂ ਕੋਲ ਸਾਰਾ ਟਰੱਕ ਹੀ ਇੰਟਰਨੈਸ਼ਨਲ ਆ, ਉਹ ਲੈਂਦੀ ਇੰਟਰਨੈਸ਼ਨਲ ਨੇ।
ਹਾਂ,
ਹਰੇਕ ਬੰਦੇ ਦਾ ਆਪਣਾ ਇੱਕ ਡਿਮਾਂਡ ਹੋ ਜਾਂਦੀ ਹੈ ਵੀ ਅਸੀਂ ਕੀ ਲੈਣਾ ਚਾਹੁੰਦੇ ਹਾਂ।
ਜਿਵੇਂ ਟਰੈਕਟਰਾਂ 'ਚ ਹੁੰਦਾ ਸੀ ਵੀ ਆਪਣੇ ਫੋੜ ਹੀ ਚਾਹੀਦਾ, ਭਾਵੇਂ ਉਦੋਂ ਤਕੜੇ ਜਿਹੜੇ ਮਰਜ਼ੀ ਹੋਣ, ਪਰ ਫੋੜ ਆ ਤਾਂ ਫੋੜ ਆ।
ਬਸ ਬਸ, ਹਾਂਜੀ।
ਉਹ ਗੱਲ ਆਹ ਹੈਗਾ Freightliner, Freightliner ਕਹਿੰਦੇ ਇਹਨੂੰ,
ਇਹਨੂੰ ਫਰੇਟ ਰਨਰ ਕਹਿੰਦੇ ਨੇ। ਇਹਨੂੰ ਤੁਸੀਂ ਕਹਿ ਸਕਦੇ ਹੋ ਜੀ ਪੰਜਾਬੀਆਂ ਦੀ ਮਰੂਤੀ ਕਾਰ।
ਪੰਜਾਬੀਆਂ ਦੀ ਮਰੂਤੀ। ਤੇਲ ਖਰਚਾ ਜਮਾ ਹੀ ਨਹੀਂ।
ਹਾਂਜੀ, ਤੇਲ ਖਰਚਾ ਜਮ੍ਹਾਂ ਨਹੀਂ, ਰਿਪੇਅਰ ਦੀ ਜਿੱਥੇ ਮਰਜ਼ੀ ਆਪ ਹੀ ਖੋਲ ਕੇ ਕਰ ਲਓ। ਸਾਡੇ ਪੰਜਾਬੀਆਂ ਦੀ ਪਹਿਲੀ ਪਸੰਦ ਹੀ ਫਰੇਟ ਰਨਰ ਆ।
ਆਹੋ, ਇਹ ਵੀ ਠੀਕ ਆ ਯਾਰ, ਕਿਫਾਇਤੀ। ਦੇਖੋ ਜਿਸ ਹਿਸਾਬ ਤੇ ਇਹ ਕੈਨੇਡਾ ਦੇ ਡਾਊਨਫਾਲ ਵੀ ਆਉਂਦਾ, ਉੱਥੇ ਇਹ ਕਾਮਯਾਬ ਆ, ਬੰਦੇ ਨੂੰ ਮਰਨ ਨਹੀਂ ਦਿੰਦਾ।
ਇਹ ਕਾਮਯਾਬ ਆ ਜੀ। ਸਾਡੇ ਪੰਜਾਬੀ ਆਪ ਹੀ ਠੀਕ ਕਰ ਲੈਂਦੇ ਨੇ ਇਹਨੂੰ। ਉਹ ਕਹਿੰਦੇ ਮਕੈਨਿਕ ਹਰੇਕ ਹੀ ਹੱਥ ਪਾ ਲੈਂਦਾ, ਜਿਵੇਂ ਇੰਡੀਆ ਦੇ ਵਿੱਚ ਹੁੰਦਾ ਸੀ ਵੀ ਟਰੈਕਟਰ ਵਾਲਾ ਮਕੈਨਿਕ ਵੀ ਇਹਨੂੰ ਖੋਲ ਕੇ ਠੀਕ ਕਰ ਸਕਦਾ।
ਅੱਛਾ, ਇਹਨੂੰ ਗੱਲਬਾਤ।
ਹਾਂਜੀ,
ਇਹ ਕਿਹੜਾ ਮਾਡਲ ਆ ਬਾਈ ਜੀ? ਇਹ
ਇਹ 22 ਦਾ ਜੀ, 2022 ਦਾ, ਤੇ ਇਹ 2018 ਦਾ ਸੀ ਇੰਟਰਨੈਸ਼ਨਲ, ਇਹ 2022 ਦਾ।
2022। ਤੇ ਆਹ ਕਿਹੜਾ ਸੀਗਾ ਜਟ ਉਠਾ। ਹੂੰ
ਤੇ ਇਹ ਤੇ ਸਟੈਂਡਰਡ ਵਾਰੰਟੀਆਂ ਵੀ ਪਈਆਂ ਨੇ ਤੇ ਚੰਗਾ ਟਰੱਕ ਆ, ਜੇ ਕੋਈ ਚਾਹੇ ਲੈ ਸਕਦਾ।
ਹੂੰ ਬਿਲਕੁਲ ਬਿਲਕੁਲ। ਦਰਸ਼ਕੋ, ਲਾਜ਼ਮੀ ਤੁਸੀਂ ਵਿਜ਼ਿਟ ਕਰਨਾ ਵੀਰੇ ਹੁਣਾਂ ਕੋਲੇ। ਤੇ ਭਰਾ ਫਿਰ ਗੱਲ ਇਹ ਆ, ਤੁਹਾਡੇ ਕੋਲੇ ਕਾਹਤੋਂ ਆਉਣ ਬੰਦੇ?
ਹਾਂਜੀ
ਕੋਈ ਖਾਸ ਗੱਲ ਤਾਂ ਹੋਵੇ, ਬੰਦਾ ਸਾਡੇ ਮੂੰਹ ਨੂੰ ਜਾਂ ਤੁਹਾਡੇ ਮੂੰਹ ਨੂੰ ਆਵੇ।
ਭਾਜੀ, ਅਸੀਂ ਨਹੀਂ, ਅਸੀਂ ਕਹਿੰਦੇ ਵੀ ਜਿਹੜਾ ਸਾਡੇ ਕੋਲ ਕੋਈ ਆਵੇ ਤੇ ਉਹ ਇੱਕ ਚੀਜ਼ ਨੂੰ ਦੇਖ ਕੇ ਜ਼ਰੂਰ ਆਵੇ ਵੀ ਕਮ ਸੇ ਕਮ ਆਲੇ ਦੁਆਲੇ ਰੇਟ ਪੁੱਛਿਆ ਆਵੇ,
ਹਾਂ ਹਾਂ, ਜਾਂ ਪਹਿਲਾਂ ਗੇੜਾ ਦੇ ਆਵੇ ਘੁੰਮ ਕੇ।
ਪਹਿਲਾਂ ਗੇੜਾ ਦੇ ਆਵੇ, ਉਸ ਤੋਂ ਬਾਅਦ ਸਾਡੇ ਕੋਲੇ ਆ ਜਾਵੇ।
ਹਾਂ,
ਤੇ ਸਾਰੀਆਂ ਡੀਲਰਸ਼ਿਪਾਂ ਤੋਂ ਆਪਾਂ 10 ਤੋਂ 12,000 ਟਰੱਕ ਹੀ ਸਸਤਾ ਦੇ ਦਿੰਦੇ ਅਗਲੇ ਨੂੰ।
10-12 ਹਜ਼ਾਰ ਡਾਲਰ ਇੰਡੀਆ ਦੇ, ਹਾਂ ਡਾਲਰਾਂ ਦੇ ਹਿਸਾਬ ਨਾਲ ਗੱਲ ਹੋਣੀ ਆ, ਤੇ ਇੰਡੀਆ ਦੇ ਹਿਸਾਬ ਨਾਲ ਗੁਣਾ ਕਰਕੇ ਦੇਖ ਲਿਓ, ਸੁੱਖ ਨਾਲ ਗੁਣਾ ਕਰਨ ਤੇ ਹੀ ਆ
ਹਾਂਜੀ, ਡਾਲਰ, ਰੁਪਈਏ ਨਹੀਂ, ਡਾਲਰ ਹਿਸਾਬ ਨਾਲ ਕਰੀਆ। ਹਾਂ ਵੀ ਹਾਂਜੀ, ਟਰਾਈ ਕਰਕੇ ਆ ਕੇ ਲਾਸਟ ਸਾਡੇ ਕੋਲੇ ਆਵੇ ਤੇ ਜੋ ਉਹਦੇ ਕੋਲ ਰੇਟ ਹੋਊਗਾ ਤੇ ਉਹ ਅਸੀਂ ਉਹਨੂੰ ਦੱਸ ਦਾਂਗੇ ਵੀ ਕਿਸ ਰੇਟ ਤੇ ਦਾ ਫਰਕ ਪੈ ਰਿਹਾ ਵਾ।
ਜੀ। ਸਾਰੀ ਸਾਹਮਣੇ ਹੀ ਆ ਜਾਣੀ ਆ ਗੱਲ।
ਹਾਂਜੀ ਬਿਲਕੁਲ।
ਆਹ ਦੇਖੋ, ਆ ਵੀ ਇਹ ਕਿਹੜਾ ਬਾਈ ਜੀ, ਕਿਹੜਾ Volvo?
ਇਹ Volvo ਆ ਜੀ 21 ਦਾ।
ਇਹ ਕਿਵੇਂ ਆ Volvo ਵਾਲਿਆਂ ਦਾ?
Volvo ਜੀ ਤੁਸੀਂ ਇਹ ਕਹਿ ਸਕਦੇ ਹੋ ਵੀ ਜੇ ਕਿਸੇ ਬੰਦੇ ਨੇ ਜ਼ਿਆਦਾ ਟਰੱਕ ਚਲਾਉਣਾ ਚਾਹੁੰਦਾ ਵੀ ਨਹੀਂ ਥੱਕਦਾ, ਜਿਵੇਂ ਬਹੁਤ ਹੀ ਕੰਫਰਟੇਬਲ ਟਰੱਕ ਆ ਇਹ, ਇਹਨੂੰ ਉਹ ਬੰਦੇ ਲੈ ਲੈਂਦੇ ਨੇ ਵੀ 1000 ਮਾਈਲ ਕੱਢ ਕੇ ਵੀ, ਚਲੋ ਹੁਣ ਤਾਂ ਇਹ ਲੋਕਾਂ ਲੱਗ ਗਈਆਂ, ਪਹਿਲਾਂ 1000 ਮਾਈਲ ਕੱਢ ਕੇ 1200 ਮਾਈਲ ਕੱਢ ਕੇ ਬੰਦੇ ਟਰੱਕ ਖੜਾਉਂਦੇ ਹੁੰਦੇ ਸੀ ਤੇ ਇੱਕੋ ਕਹਾਵਤ ਹੁੰਦੀ ਸੀ ਵੀ Volvo ਦੇ ਵਿੱਚ ਟਰੱਕ 'ਚ ਕੋਈ ਥੱਕਦਾ ਨਹੀਂ ਗਾ।
ਹਾਂ ਹਾਂ ਜੀ, ਥੱਕਦਾ ਨਹੀਂ
ਤੇ ਮੈਂ ਥੋੜ੍ਹਾ ਚਿਰ ਆਪ ਵੀ ਟਰੱਕ ਚਲਾਇਆ, ਪਰ ਮੈਂ ਵੀ ਮੇਰੀ ਵੀ ਪਹਿਲੀ ਰੈਫਰੈਂਸ ਇਹੀ ਸੀ ਵੀ Volvo ਵਰਗਾ ਟਰੱਕ ਹੀ ਕੋਈ ਨਹੀਂ ਗਾ।
ਜੀ, ਟਰੱਕ ਹੀ ਕੋਈ ਨਹੀਂ। ਆਹ ਦੇਖ ਲਓ, ਇਹ ਹੈਗਾ 21 ਆ, ਨਵਾਂ ਹੀ ਪਿਆ, ਨਵਾਂ ਪਿਆ।
ਨਵਾਂ ਪਿਆ ਜੀ। ਹਾਂਜੀ,
ਇਹ ਤੁਸੀਂ ਇਦੋਂ ਬਾਅਦ ਆਹ ਵੀ ਨਿਗਾਹ ਮਾਰ ਲਈਏ ਮਾੜੀ, 2020
ਇਹ ਹੈਗੇ 2020 ਜੀ। ਇਹ ਫਰੇਟਰ ਨਹੀਂ ਆ ਗਿਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵਾਂ।
ਜੀ।
ਤੇ ਜ਼ਿਆਦਾ ਸਾਡੇ ਕੋਲ ਸਟਾਕ ਦੇ ਵਿੱਚ ਫਰੇਟਰ ਨੇ, ਤੁਸੀਂ ਦੇਖ ਹੀ ਰਹੇ ਹੋ, ਠੀਕ ਹੈ ਨਾ?
ਬਿਲਕੁਲ, ਆਜੋ ਮੋਟੀ ਜਿਹੀ ਝੱਤ ਪਵਾ ਦਈਏ ਆਪਾਂ।
ਤੇ ਜ਼ਿਆਦਾ ਫਰੇਟਰ ਨੇ ਖੜੇ ਨੇ।
19 ਖੜਾ ਵਾ, 19 ਮਾਡਲ ਇਹ ਹੈਗਾ, ਇਹ ਵੀ 19 ਆ ਹਨਾ।
ਹਾਂਜੀ, ਇਹ ਵੀ 19 ਆ ਤੇ ਉਹ 16 ਦਾ ਜੀ।
ਉਹ ਕਿਹੜਾ ਵੀ ਪੀਲਾ ਆ, 16 ਦਾ ਹਨਾ
ਤੇ ਸਾਡੇ ਕੋਲ ਨਵੇਂ ਡਰਾਈਵਰ ਇਹਨਾਂ ਨੇ ਰੀਫਰ ਨੇ, ਸਾਡੇ ਕੋਲ ਵਿਵਾਸ਼ ਦੀ ਸਬ ਡੀਲਰਸ਼ਿਪ ਵੀ ਆ।
ਜੀ। ਜੀ
ਤੇ ਜੇ ਕਿਸੇ ਵੀਰ ਨੂੰ ਟ੍ਰੇਲਰ ਵੀ ਚਾਹੀਦੇ ਹੋਣ ਤੇ ਉਹ ਵੀ ਅਸੀਂ ਵਧੀਆ, ਵਿਵਾਸ਼ ਦਾ ਇੱਕ ਆਪਣਾ ਬ੍ਰਾਂਡ ਆ ਤੇ ਵਿਵਾਸ਼ ਨੂੰ ਹਰੇਕ ਬੰਦਾ ਲੈਣਾ ਚਾਹੁੰਦਾ, ਪਸੰਦ ਕਰਦਾ, ਤੇ ਵਿਵਾਸ਼ ਦਾ ਇੱਕ ਆਪਣਾ ਸਟੈਂਡਰਡ ਆਪਣਾ ਉਹ ਕਰਦੀ ਆ ਵੀ ਵੈਲਿਊ ਉਸ ਚੀਜ਼ ਨੂੰ ਕਰਦੀ ਆ, ਜਿਵੇਂ ਆਡੀ ਕਾਰ ਕਹਿ ਸਕਦੇ ਹੋ, ਰੇਂਜ ਰੋਵਰ ਕਹਿ ਸਕਦੇ, ਉਵੇਂ ਇਹਦਾ ਇੱਕ ਬ੍ਰਾਂਡ ਆ ਬਾਕੀ ਟ੍ਰੇਲਰਾਂ 'ਚ।
ਜੀ, ਬਿਲਕੁਲ ਬਿਲਕੁਲ ਜੀ। ਤੇ ਆਪਣੀ ਟੀਮ ਨਾਲ ਮੁਲਾਕਾਤ ਲਾਜ਼ਮੀ ਕਰੋ, ਤੁਹਾਡਾ ਸਮਾਂ ਕੀ, ਤੁਹਾਡੀ ਅਪਾਇੰਟਮੈਂਟ ਵੀ 1 ਵਜੇ, ਤੇ ਆ ਭਰਾਵਾਂ ਨਾਲ ਮੁਲਾਕਾਤ ਕਰਾਓ ਕਿਉਂਕਿ ਟੀਮ ਦਾ ਵੱਡਾ ਯੋਗਦਾਨ ਹੁੰਦਾ ਬਾਈ ਜੀ।
ਤੇ ਅੱਜ ਨਹੀਂ ਨਹੀਂ, ਕੋਈ ਨਹੀਂ ਜੀ, ਬਿਲਕੁਲ ਬਿਲਕੁਲ। ਹੁਣ ਜਿਵੇਂ ਜੀ
ਹੋਰ ਵੀਰੇ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਵੀਰੇ?
ਮੇਰਾ ਨਾਮ ਬਲਨਿੰਦਰ ਹੈ ਜੀ, ਅਮਨ।
ਅਮਨ। ਅਮਨ ਬਾਈ ਜੀ।
ਇਹ ਅਮਨ ਜੀ ਮੇਰੇ ਨਾਲ ਸ਼ੁਰੂ ਤੋਂ ਆ, ਆਲਮੋਸਟ ਇਹਨੂੰ 7 ਸਾਲ ਹੋ ਗਏ ਨੇ ਮੇਰੇ ਨਾਲ ਹੀ।
ਅੱਛਾ ਜੀ
ਤੇ ਇਹਨਾਂ ਨੇ ਜਿਵੇਂ ਮੇਰੀ ਕੰਪਨੀ 'ਚ ਹੀ ਆ ਕੇ PR ਹੋਏ ਨੇ ਤੇ ਭਰਾਵਾਂ ਵਾਂਗੂ ਪਿਆਰ ਆ।
ਜੀ। ਹਾਂ
ਤੇ ਇੱਕ ਚੀਜ਼ ਨੂੰ ਇਹ ਸੋਚਦੇ ਆ ਵੀ ਜਿਹੜੀ ਚੀਜ਼ਾਂ ਕਈ ਵਾਰ ਮੈਨੂੰ ਵੀ ਨਹੀਂ ਪਤਾ ਹੁੰਦਾ, ਉਹ ਪੇਪਰ ਮੈਂ ਆਪ ਇਹਨਾਂ ਨੂੰ ਫੋਨ ਕਰ ਦਿੰਦਾ ਵੀ ਭਾਜੀ ਪੇਪਰ ਨਹੀਂ ਲੱਭ ਰਿਹਾ, ਕਿੱਥੇ ਕੁ ਰੱਖਿਆ ਹੋਇਆ ਤੁਸੀਂ?
ਅੱਛਾ, ਮੁੱਢੋਂ ਨਾਲ ਆ, ਮੁੱਢੋਂ ਨਾਲ।
ਤੇ ਇਸ ਕਰਕੇ ਮੋਢੋਂ ਨਾਲ ਆ।
ਹਾਂ, ਇਹ ਵੱਡੀ ਗੱਲ ਆ, ਜਿਹੜਾ ਮੁੱਢੋਂ ਨਾਲ ਆ ਯਾਰ ਬੰਦਾ, ਉਹਦਾ ਮਤਲਬ ਇਹ ਠੀਕ ਆ।
ਹਾਂਜੀ, ਬਿਲਕੁਲ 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 ਬਿਲਕੁਲ।
ਇਹ ਵੀ ਇੱਕ ਬੰਦੇ ਦੀ ਪਰਖ ਨਾਲ ਰੱਖਣ ਦਾ ਤਰੀਕਾ ਹੋ ਜਾਂਦਾ। ਤੇ ਇੱਧਰ ਵੀਰ ਜੀ ਹੋਣੀ।
ਤੇ ਇਹਦਾ ਨਾਮ ਆ ਜੀ ਸਨੀ, ਤੇ ਇਹਨੂੰ ਹੁਣ ਹਜੇ ਨਵਾਂ ਵਾ, ਪਰ ਸੇਲ ਦਾ ਕੰਮ ਸਿੱਖ ਰਿਹਾ ਵਾ ਤੇ ਐਕਟਿਵ ਆ, ਤੇ ਪਰ ਚੁਸਤ ਆ, ਛੇਤੀ ਸਿੱਖ ਜੂਗਾ।
ਹੋਰ ਵੀਰੇ ਕੀ ਹਾਲ ਹੈ? ਸਨੀ। ਜੀ। ਛੇਤੀ ਸਿੱਖ ਜੂ ਬਿਲਕੁਲ ਯਾਰ, ਤਰੱਕੀ ਚਾਹੀਦੀ ਹੈ।
ਹਾਂ, ਤੇ ਇਹ ਅਮਨੀਤ ਆ, ਤੇ ਇਹ ਭਾਜੀ ਦੀ ਹੈਲਪ ਲਈ, ਪੇਪਰ ਵਰਕ ਲਈ ਇਹ ਭਾਜੀ ਦੀ ਹੈਲਪ ਕਰਦਾ ਰਹਿੰਦਾ ਵਾ।
ਹੋਰ ਵੀਰੇ ਸੀਗਾ ਮਨੀਤ ਬਾਈ ਜੀ।
ਜਿਵੇਂ ਹੁਣ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜੇ ਕਿਸੇ ਦਾ ਲੋਨ ਨਹੀਂ ਹੁੰਦਾ ਤਾਂ ਅਸੀਂ ਟਰੱਕਾਂ ਦਾ ਲੋਨ ਵੀ ਆਪਣੇ ਕੋਲੋਂ ਬੈਂਕਾਂ ਤੋਂ ਕਰਵਾ ਕੇ ਦਿੰਦੇ ਹਾਂ ਬੈਸਟ ਰੇਟ ਤੇ, ਵੀ ਕਿਸੇ ਨੂੰ ਬਾਹਰ ਜਾਣਾ ਨਾ ਪਵੇ।
ਹੂੰ ਹੂੰ ਦੇਖੋ ਇੰਡੀਆ ਹੁੰਦਾ ਸੀ ਕਰਜ਼ਾ ਲੈਣਾ ਇੱਕ ਗੁਨਾਹ, ਇੱਥੇ ਹੈਗਾ ਉਨਾ ਹੀ ਚੰਗਾ, ਜਿਹਨੂੰ ਮਿਲ ਜਾ ਉਹ ਖੁਸ਼ ਬਹੁਤ ਹੁੰਦਾ ਜਿਹਨੂੰ ਮਿਲ ਜੇ ਲੋਨ ਲਾਣ, ਹਨਾ
ਹਾਂਜੀ, ਬਿਲਕੁਲ ਭਾਜੀ। ਇਸ ਕਰਕੇ ਇਹੀ ਚੀਜ਼ ਆ ਵੀ ਜਦੋਂ ਅਸੀਂ ਸਪੋਜ਼ ਕਰ ਲਓ ਕੋਈ ਆਪਾਂ ਕੰਮ ਕਰਦੇ ਆ ਤੇ ਬੰਦੇ ਕੋਲ ਆਪਦੇ ਕੋਲ ਪੈਸੇ ਨਹੀਂ ਗੇ, ਟਰੱਕ ਚਲਾਉਣਾ ਵਾ, ਤੇ ਟਰੱਕ ਉਹ ਚੀਜ਼ ਆ ਵੀ ਥੋੜ੍ਹੇ ਪੈਸੇ ਪਾ ਕੇ ਚੰਗੀ ਮਨੀ ਤੁਹਾਨੂੰ ਰਿਟਰਨ ਦੇ ਵਿੱਚ ਦੇਈ ਜਾਂਦਾ, ਜਿਹੜੇ ਬੰਦੇ ਮਿਹਨਤ ਕਰਦੇ ਨੇ।
ਜੀ। ਹਾਂ ਹਾਂ। ਯਾਰ ਬੰਦਾ ਯਾਰ ਟਰੱਕ ਡਰਾਈਵਰ ਆ ਜਾਂ ਕੋਈ ਟਰਾਂਸਪੋਰਟਰ ਆ, ਉਹ ਖਤਮ ਨਹੀਂ ਹੋਣਾ ਚਾਹੀਦਾ, ਬਸ ਉਸ ਹਿਸਾਬ ਨਾਲ ਕੰਮ ਤੁਰਿਆ ਆਵੇ।
ਹਾਂਜੀ ਹਾਂਜੀ,
ਦੇਖੋ ਕਮਾਈ ਸਭ ਨੇ ਕਰਨੀ ਆ, ਪਰ ਇੱਕ ਸਰਕਲ ਘੁੰਮਦਾ ਤੁਰਿਆ ਆਵੇ ਫੇਰ ਹੀ ਸਵਾਦ ਆ, ਹਨਾ। ਜੇ ਉਹ ਖਤਮ ਹੋ ਗਿਆ ਆਪਾਂ ਕਿੱਥੋਂ, ਸਾਰਿਆਂ ਦੇ ਕੰਮ ਉਹਦੇ ਨਾਲ ਹੀ ਜੁੜੇ ਆ, ਮਤਲਬ ਉਹ ਵੀ ਸਾਰਾ ਹੀ ਮੁਨਾਫਾ ਖੱਟਣ ਯਾਰ ਸਾਨੂੰ ਤਾਂ ਇਹ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਹੋਰ ਭਰਾ ਇੱਧਰ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ ਜੀ।
ਤੇ ਇਹ ਸਾਡੇ ਮੇਰੇ ਫਰੈਂਡ ਵੀ ਨੇ, ਤੇ ਇਹ ਸਾਡੇ ਨਾਲ ਸਾਡੀ ਵਿਨੀਪੈਗ ਵੀ ਸੇਮ ਬ੍ਰਾਂਚ ਹੈਗੀ ਆ, ਤੇ ਉਹਨੂੰ ਹੈਂਡਲ ਕਰਦੇ ਨੇ, ਮੇਰੇ ਪਾਰਟਨਰ ਵੀ ਕਹਿ ਸਕਦੇ ਤੁਸੀਂ, ਜਤਿੰਦਰ ਸਿੰਘ ਜੀ।
ਜੀ ਨਾਂ ਕੀ ਵੀਰ ਜੀ ਦਾ?
ਤੇ ਦੋਨੋਂ ਬ੍ਰਦਰ ਨੇ, ਜਤਿੰਦਰ ਤੇ ਦਵਿੰਦਰ।
ਜਤਿੰਦਰ ਸਿੰਘ ਬਾਈ। ਜਤਿੰਦਰ ਤੇ ਦਵਿੰਦਰ।
ਹਾਂ, ਬਹੁਤ ਮਸ਼ਹੂਰ ਨੇ ਵਿਨੀਪੈਗ ਦੇ ਵਿੱਚ, ਨਾਂ ਤੇ ਕੰਮ ਹੋ ਜਾਂਦਾ ਇਹਨਾਂ ਦੇ, ਠੀਕ ਆ ਨਾ ਜੀ।
<laughs> ਮਿਲਦੇ ਆ ਭਰਾ ਫਿਰ ਉੱਥੇ ਵੀ। ਤੇ ਜੀ ਵੀਰੇ
ਤੇ ਭਾਜੀ ਸਾਡੇ ਅਮਨਦੀਪ ਜੀ ਤੇ ਜਤਿੰਦਰ ਨਾਲ ਹੀ ਹੁੰਦੇ ਨੇ, ਟੀਮ 'ਚ ਨੇ ਜਤਿੰਦਰ ਦੇ।
ਟੀਮ 'ਚ ਨੇ। ਤੇ ਭਰਾ ਫਿਰ ਗੱਲ ਹੈਗੀ ਇਹ ਟਰੱਕ ਖੜੇ ਆ, ਇਹ ਆਉਂਦੇ ਜਾਂਦੇ ਵੀ ਰਹਿੰਦੇ ਹੋਣੇ, ਜਿਵੇਂ ਇਹਨਾਂ 'ਚੋਂ ਕੁਝ ਸੇਲ ਹੋ ਜਾਣਗੇ ਹਨਾ।
ਹਾਂ ਭਾਜੀ, ਹਾਂਜੀ, ਕੁਛ ਨਵੇਂ ਯੂਨਿਟ ਇਸ ਟਾਈਮ ਜਿਵੇਂ ਰਾਈਟ ਨਾਓ ਸ਼ਾਪਾਂ ਤੇ ਨੇ ਜੋ ਚੈੱਕ ਹੋ ਰਹੇ ਨੇ, ਕੱਲ ਉਹ ਆ ਜਾਣਗੇ ਸ਼ਾਇਦ, ਇਹਨਾਂ ਚੋਂ ਇੱਕ ਦੋ ਟਰੱਕ ਮੂਵ ਹੋ ਜਾਣਗੇ, ਚੇਂਜ ਹੁੰਦੇ ਰਹਿੰਦੇ ਨੇ।
ਅਦਲਾ ਬਦਲੀ ਹੁੰਦੀ ਰਹਿਣੀ ਆ, ਸਰਕਲ ਘੁੰਮਦਾ ਰਹਿਣਾ ਤੇ ਘੁੰਮਦਾ ਵੀ ਚਾਹੀਦਾ, ਚੱਕਾ ਚੱਲਦਾ ਰਵੇ ਯਾਰ।
ਹਾਂਜੀ ਹਾਂਜੀ ਹਾਂਜੀ, ਠੀਕ।
ਹਾਂ ਚੱਕਾ ਚੱਲਦਾ ਰਵੇ। ਭਰਾ ਬਹੁਤ ਬਹੁਤ ਧੰਨਵਾਦ ਤੁਹਾਡਾ, ਸਮਾਂ ਦਿੱਤਾ, ਮਿਹਰਬਾਨੀ, ਚੜ੍ਹਦੀ ਕਲਾ, ਤੁਹਾਡੀਆਂ ਸਖਤ ਮਿਹਨਤਾਂ, ਤੁਹਾਡੀ ਸਲੂਟ ਵੀ ਆ ਭਾਈ।
Thank you sir ਜੀ, ਤੁਹਾਡਾ ਬਹੁਤ ਬਹੁਤ ਤੁਹਾਡਾ ਜੀ।
ਕਿੰਨਾ ਵੇਲਾ ਯਾਰ ਬਗਾਨੀਆਂ ਧਰਤੀਆਂ ਤੇ ਆ ਕੇ ਹਨਾ ਕਾਮਯਾਬ ਹੋਣਾ ਇਹ ਵੱਡੀ ਗੱਲ ਆ, ਸਤਾਰ ਘਰਾਂ ਚੋਂ ਉੱਠ ਕੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ, ਮਿਹਰਬਾਨੀ, ਧੰਨਵਾਦ।